ਜੈ ਸ਼੍ਰੀ ਰਾਮ ਸਾਥੀਓ, ਮੈਂ ਤੁਹਾਡਾ ਆਪਣਾ Raman Kumar Chheharta. ਸਾਥੀਓ, ਕਾਂਗਰਸ 2-4 ਦਿਨ ਤੋਂ ਐਕਟਿਵ ਹੋਈ ਹੈ ਛੇਹਰਟੇ ਦੇ ਵਿੱਚ। ਗੁਰਜੀਤ ਔਜਲਾ ਜੀ ਆ ਰਹੇ ਨੇ, ਛੋਟੀਆਂ-ਛੋਟੀਆਂ ਰੈਲੀਆਂ ਕਰਦੇ ਪਏ ਨੇ ਔਰ ਬਾਰ-ਬਾਰ ਦੁਹਰਾਉਂਦੇ ਪਏ ਨੇ, ਛੇਹਰਟੇ ਗੰਦਾ ਪਾਣੀ, ਪੀਣ ਵਾਲਾ ਗੰਦਾ ਪਾਣੀ, ਛੇਹਰਟੇ ਦੀ ਸੀਵਰੇਜ ਸਮੱਸਿਆ, ਛੇਹਰਟੇ ਦੀ ਚਿਕਨਗੁਨੀਆ। ਇਹ ਚਿਕਨਗੁਨੀਆ, ਇਹ ਗੰਦਾ ਪਾਣੀ, ਇਹ ਸੀਵਰੇਜ ਸਮੱਸਿਆ ਛੇਹਰਟੇ ਵਿੱਚ ਤੁਹਾਡੀ ਦੇਣ ਆ। 7 ਸਾਲ ਤੋਂ ਤੁਸੀਂ ਐਮਪੀ ਜੇ, 5 ਸਾਲ ਤੁਹਾਡੀ ਸਰਕਾਰ ਰਹੀ ਆ, 2 ਸਾਲ ਸਰਕਾਰ ਹੈਗੀ ਆ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਨੇ ਵੀ ਝੂਠ ਬੋਲਿਆ, ਲੋਕਾਂ ਨੂੰ ਬੇਵਕੂਫ ਬਣਾਇਆ, ਵੋਟਾਂ ਲਈਆਂ, ਲੋਕਾਂ ਨੂੰ ਮਰਨ ਵਾਸਤੇ ਛੱਡਤਾ ਛੇਹਰਟੇ ਵਾਲਿਆਂ ਨੂੰ। ਔਰ ਤੁਸੀਂ 7 ਸਾਲ, 5 ਸਾਲ ਤੁਹਾਡੀ ਸਰਕਾਰ ਰਹੀ, 2 ਸਾਲ ਉਸ ਤੋਂ ਬਾਅਦ ਫਿਰ ਤੁਸੀਂ ਐਮਪੀ ਰਹੇ, ਦੋ ਵਾਰੀ ਐਮਪੀ ਰਹੇ, 3.5 ਲੱਖ ਵੋਟ ਤੁਹਾਨੂੰ ਪਈ, ਪਰ ਤੁਸੀਂ ਲੋਕਾਂ ਦੀ ਸਾਰ ਨਹੀਂ ਲਈ। ਛੇਹਰਟੇ ਦੇ ਲੋਕ ਮਰਦੇ ਰਹੇ, ਚਿਕਨਗੁਨੀਆ ਨਾਲ ਗੰਦਾ ਪਾਣੀ ਪੀਂਦੇ ਰਹੇ। ਅਸੀਂ ਧਰਨੇ ਲਾਏ, ਅਸੀਂ ਕਾਰਪੋਰੇਸ਼ਨ ਘੇਰੀ, ਅਸੀਂ ਐਮਐਲਏ ਦੇ ਹੱਥ ਜੋੜੇ, ਅਸੀਂ ਤੁਹਾਡੇ ਹੱਥ ਜੋੜੇ, ਪਰ ਤੁਸੀਂ ਕਿਸੇ ਨੇ ਵੀ ਕੁਛ ਨਹੀਂ ਕੀਤਾ। ਅੱਜ ਤੁਹਾਨੂੰ ਫਿਰ ਛੇਹਰਟੇ ਦੀ ਯਾਦ ਆ ਗਈ ਕਿ ਛੇਹਰਟੇ ਦੇ ਲੋਕ ਜਿਹੜੇ ਆ ਉਹ ਚਿਕਨਗੁਨੀਆ ਨਾਲ ਮਰਦੇ ਪਏ ਆ। ਐਮਪੀ ਸਾਹਿਬ, ਸਾਡੇ ਛੇਹਰਟੇ ਦੇ ਲੋਕ ਇੰਨੇ ਬੇਵਕੂਫ ਨਹੀਂ ਹੈਗੇ। ਛੇਹਰਟੇ ਦੀਆਂ ਮਾਵਾਂ ਭੈਣਾਂ ਦੇ ਜਦੋਂ ਹੱਡਾਂ ਵਿੱਚ ਦਰਦ ਨਿਕਲਦੀ ਹੈ ਨਾ ਚਿਕਨਗੁਨੀਏ ਕਰਕੇ, ਜਦੋਂ ਸਾਡੇ ਜੋੜਾਂ ਵਿੱਚੋਂ ਦਰਦ ਨਿਕਲਦੀ ਆ, ਸਾਡੇ ਬਜ਼ੁਰਗਾਂ ਦੇ ਜੋੜਾਂ ਚੋਂ ਦਰਦ ਨਿਕਲਦੀ ਆ, ਉਦੋਂ ਸਾਨੂੰ ਯਾਦ ਆਉਂਦੀ ਹੈ ਤੁਹਾਡੀ ਕਾਂਗਰਸ ਦੀ, ਤੁਹਾਡੇ ਐਮਪੀ ਦੀ, ਜਿਨ੍ਹਾਂ ਲੋਕਾਂ ਨੇ ਸਾਡਾ ਬੇਵਕੂਫ ਬਣਾਇਆ ਤੇ ਵੋਟਾਂ ਲਈਆਂ। ਸਾਨੂੰ ਯਾਦ ਆਉਂਦੀ ਆ ਇਸ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਦੀ, ਕੇਜਰੀਵਾਲ ਦੀ, ਚੁਟਕੀ ਵਾਲੀ ਮੈਡਮ ਦੀ, ਜਿਨ੍ਹਾਂ ਨੇ ਬਦਲਾਵ ਦੀ ਗੱਲ ਕਰਕੇ ਸਾਡਾ ਬੇਵਕੂਫ ਬਣਾਇਆ। ਹੁਣ ਅਸੀਂ ਬੇਵਕੂਫ ਨਹੀਂ ਬਣਾਂਗੇ। ਤੁਸੀਂ ਅੱਜ ਵੀ ਕਹਿੰਦੇ ਜੇ ਕਿ ਮੈਂ ਜਿੱਤ ਕੇ ਆਵਾਂਗਾ, ਮੈਂ ਧਰਨੇ ਲਾਵਾਂਗਾ। ਧਰਨੇ ਲਾਉਣ ਦੀ ਜਾਚ ਜਿਹੜੀ ਹੈ ਨਾ, ਸਾਨੂੰ ਲੋਕਾਂ ਨੂੰ ਆਉਂਦੀ ਹੈ। ਧਰਨੇ ਲਾ ਕੇ ਆਪਣੇ ਕੰਮ ਕਰਾਉਣੇ ਸਾਨੂੰ ਆਉਂਦੇ ਆ। ਤੁਹਾਨੂੰ ਲੱਖਾਂ ਵੋਟਾਂ ਇਸ ਕਰਕੇ ਨਹੀਂ ਪਾਈਆਂ ਸੀ ਕਿ ਤੁਸੀਂ ਧਰਨੇ ਲਾਓ, ਤੁਸੀਂ ਲੋਕਾਂ ਦਾ ਸੋਲਿਊਸ਼ਨ ਕੱਢਦੇ, ਲੋਕਾਂ ਦਾ ਹੱਲ ਕਰਦੇ। ਕੋਈ ਇੰਨਾ ਵੱਡਾ ਕੰਮ ਨਹੀਂ, ਕੋਈ ਅਰਬਾਂ ਖਰਬਾਂ ਦਾ ਕੰਮ ਨਹੀਂ। ਤੁਹਾਨੂੰ ਹਰ ਸਾਲ ਪੈਸੇ ਮਿਲਦੇ ਆ ਡਿਵੈਲਪਮੈਂਟ ਲਈ। ਹਰ ਸਾਲ 7 ਸਾਲ ਦੇ ਡਿਵੈਲਪਮੈਂਟ ਦੇ ਪੈਸੇ ਕਿੱਥੇ ਹੈਗੇ ਆ? ਤੁਸੀਂ ਕਿਉਂ ਨਹੀਂ ਪੈਕੇਜ ਲਿਆ ਸਕੇ? ਤੁਸੀਂ ਹੁਣ ਵੀ ਨਹੀਂ ਲਿਆ ਸਕਦੇ। ਉਹਦੀ ਵਜ੍ਹਾ ਕੀ ਆ? ਤੁਹਾਡੀ ਨੀਤ ਮਾੜੀ ਆ, ਕਾਂਗਰਸ ਦੀ ਨੀਤ ਮਾੜੀ ਆ, ਆਮ ਆਦਮੀ ਪਾਰਟੀ ਦੀ ਨੀਤ ਮਾੜੀ ਆ। ਤੁਸੀਂ ਪੈਸਾ ਲਿਆਂਦੇ ਜੇ ਆਪਣੇ ਵਾਸਤੇ, ਆਪਣਾ ਨਾਮ ਕਰਨ ਵਾਸਤੇ। ਜਿਵੇਂ ਆਮ ਆਦਮੀ ਪਾਰਟੀ ਸੈਂਟਰ ਸਰਕਾਰ ਦਾ ਪੈਸਾ, ਸੈਂਟਰ ਸਰਕਾਰ ਦਾ ਜਿਹੜਾ ਅਨਾਜ ਆਉਂਦਾ ਵਾ, ਉਹਤੇ ਆਪਣੀ ਮੋਹਰ ਲਾ ਕੇ ਭਗਵੰਤ ਮਾਨ ਦੀ ਉਹ ਲੋਕਾਂ ਤੱਕ ਭੇਜਦੀ ਆ। ਉਹ ਹਾਲਾਤ ਕਾਂਗਰਸ ਦੇ ਨੇ। ਤੁਹਾਡਾ ਕਾਂਗਰਸੀਆਂ ਦਾ ਆਪਣਾ ਹੀ ਢਿੱਡ ਨਹੀਂ ਭਰਦਾ, ਆਮ ਆਦਮੀ ਪਾਰਟੀਆਂ ਦਾ ਆਪਣਾ ਹੀ ਪ੍ਰਚਾਰ ਜਿਹੜਾ ਵਾ ਉਹ ਨਹੀਂ ਖਤਮ ਹੁੰਦਾ, ਸਿਰਫ ਲੋਕਾਂ ਦਾ ਤੁਸੀਂ ਕੋਈ ਸਾਰ ਨਹੀਂ ਲੈਂਦੇ। ਛੇਹਰਟੇ ਵਾਲੇ, ਵੈਸਟ ਵਾਲੇ ਤੁਹਾਡੇ ਦੋਵਾਂ ਪਾਰਟੀਆਂ ਤੋਂ ਬਹੁਤ ਜ਼ਿਆਦਾ ਤੰਗ ਨੇ। ਅਕਾਲੀ ਦਲ ਤੇ ਇੱਥੇ ਹੈ ਨਹੀਂ, ਅਕਾਲੀ ਦਲ ਦੀ ਇੱਥੇ ਕੋਈ ਸੀਟ ਨਹੀਂ ਹੈਗੀ, ਅਕਾਲੀ ਦਲ ਨੂੰ ਕੋਈ ਇੱਥੇ ਵੋਟ ਨਹੀਂ ਪੈਣੀ, ਔਰ ਨਾ ਹੀ ਤੁਹਾਨੂੰ ਕਾਂਗਰਸੀਆਂ ਨੂੰ ਔਰ ਨਾ ਹੀ ਆਮ ਆਦਮੀ ਪਾਰਟੀ ਨੂੰ। ਲੋਕਾਂ ਕੋਲ ਸਿਰਫ ਇੱਕੋ ਇੱਕੋ ਨਾਮ ਆ, ਉਹ ਨਾਮ ਆ ਮੋਦੀ ਦਾ। ਲੋਕਾਂ ਨੂੰ ਯਕੀਨ ਆ ਕਿ ਮੋਦੀ ਨੇ ਜਿਵੇਂ ਬਾਕੀ ਸਟੇਟਾਂ ਵਿੱਚ ਕੰਮ ਕੀਤਾ, ਜਿਵੇਂ ਪੂਰੇ ਦੇਸ਼ 'ਚ ਕੰਮ ਕੀਤਾ ਵਾ, ਉਵੇਂ ਅੰਮ੍ਰਿਤਸਰ ਵਿੱਚ ਵੀ ਕੰਮ ਹੋਊਗਾ, ਅੰਮ੍ਰਿਤਸਰ ਦਾ ਵਿਕਾਸ ਹੋਊਗਾ। ਅੰਮ੍ਰਿਤਸਰ ਦੀ ਛੇਹਰਟੇ ਦੀ ਸੀਵਰੇਜ ਸਮੱਸਿਆ ਜਿਹੜਾ ਠੀਕ ਕਰ ਸਕਦਾ ਵਾ, ਉਹ ਤਰਨਜੀਤ ਸਿੰਘ ਸੰਧੂ ਕਰ ਸਕਦਾ ਵਾ, ਕਿਉਂਕਿ ਉਹ ਪੈਕੇਜ ਲੈ ਕੇ ਆਏਗਾ ਮੋਦੀ ਕੋਲ ਤੇ ਅੰਮ੍ਰਿਤਸਰੀਆਂ ਦੀ ਜਿਹੜੀ ਜੂਨ ਆ, ਛੇਹਰਟੇ ਵਾਲਿਆਂ ਦੀ ਜੂਨ ਜਿਹੜੀ ਆ, ਉਹ ਸੁਧਰ ਜਾਏਗੀ। ਇੰਨੇ ਲੋਕ ਅੰਮ੍ਰਿਤਸਰ ਦੇ ਛੇਹਰਟੇ ਦੇ ਬੇਵਕੂਫ ਨਹੀਂ ਹੈਗੇ, ਸਾਨੂੰ ਸਾਫ਼ ਦਿਖਦਾ ਹੋਵੇ ਕਿ ਉੱਪਰ ਸਰਕਾਰ ਜਿਹੜੀ ਆ ਉਹ ਮੋਦੀ ਦੀ ਬਣਦੀ ਪਈ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ 22 ਸੀਟਾਂ ਤੇ ਲੜਦੀ ਪਈ ਆ, ਕੋਈ ਦੋ ਚਾਰ ਸੀਟਾਂ ਮਿਲ ਜਾਣ ਤੇ ਬੜੀ ਫਤਿਹ ਆ। ਕਾਂਗਰਸ ਪਾਰਟੀ ਜਿਹੜੀ 276 ਸੀਟਾਂ ਤੇ ਲੜਦੀ ਪਈ ਆ, ਉਹਨਾਂ ਨੂੰ 90% ਸੀਟਾਂ ਕਾਂਗਰਸ ਨੇ ਹਾਰਨੀਆਂ ਵਾ। ਅਕਾਲੀ ਦਲ 13 ਸੀਟਾਂ ਤੇ ਲੜਦਾ ਪਿਆ ਵਾ। ਔਰ ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ 543 ਸੀਟਾਂ ਤੇ ਐਨਡੀਏ ਲੜਦਾ ਪਿਆ ਵਾ ਔਰ 400 ਪਾਰ ਜਿਹੜਾ ਵਾ ਐਨਡੀਏ ਦਾ ਜਿਹੜਾ ਸੀਟਾਂ ਆਣੀਆਂ ਵਾ। ਮੋਦੀ ਦੀ ਸਰਕਾਰ ਬਣਨੀ ਆ, ਤਰਨਜੀਤ ਸਿੰਘ ਸੰਧੂ ਜਿੱਤੇਗਾ ਤੇ ਅੰਮ੍ਰਿਤਸਰ ਦੀ ਤਰੱਕੀ ਹੋਏਗੀ। ਸਾਨੂੰ ਕੋਈ ਕਾਂਗਰਸ, ਕੋਈ ਆਮ ਆਦਮੀ ਪਾਰਟੀ, ਕੋਈ ਸਾਨੂੰ ਅਕਾਲੀ ਦਲ ਅੰਮ੍ਰਿਤਸਰ 'ਚ ਨਹੀਂ ਚਾਹੀਦਾ। ਸਾਨੂੰ ਅੰਮ੍ਰਿਤਸਰ ਚਾਹੀਦਾ ਵਿਕਾਸ। ਅੰਮ੍ਰਿਤਸਰ 'ਚ ਆਪਾਂ ਨੂੰ ਚਾਹੀਦਾ ਵਾ ਜਿਹੜੇ ਲੋਕ ਅੰਮ੍ਰਿਤਸਰ ਦਾ ਨਸ਼ਾ, ਪੰਜਾਬ ਦਾ ਨਸ਼ਾ ਬੰਦ ਕਰ ਸਕਣ, ਪੰਜਾਬ 'ਚ ਕਾਰੋਬਾਰ ਲੈ ਕੇ ਆ ਸਕਣ, ਪੰਜਾਬ ਦੀ ਗੰਦਗੀ ਦੂਰ ਕਰ ਸਕਣ, ਗੰਦਾ ਪਾਣੀ ਖਤਮ ਹੋ ਜੇ, ਸਾਡੇ ਸੀਵਰੇਜ ਸਮੱਸਿਆ ਅੰਮ੍ਰਿਤਸਰ ਦੀ ਠੀਕ ਹੋ ਜੇ, ਅੰਮ੍ਰਿਤਸਰ ਗੁਰੂਆਂ ਦੀ ਧਰਤੀ ਸਿਫਤੀ ਦਾ ਘਰ ਬਣ ਜੇ। ਤੇ ਅਸੀਂ ਇਸ ਵਾਰੀ ਸਭ ਨੇ ਇਕੱਠੇ ਹੋ ਕੇ ਸੋਚਿਆ ਵਾ ਕਿ ਤਰਨਜੀਤ ਸਿੰਘ ਸੰਧੂ ਨੂੰ ਜਿਤਾ ਕੇ ਲੈ ਕੇ ਆਉਣਾ ਵਾ ਤੇ ਅੰਮ੍ਰਿਤਸਰ ਨੂੰ ਉਚਾਈਆਂ ਤੇ ਲੈ ਕੇ ਜਾਣਾ ਵਾ। ਜੈ ਹਿੰਦ ਸਾਥੀਓ।